ਕੈਂਪ ਮੁੜ ਦੁਬਾਰਾ ਸ਼ੁਰੂ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਬੀਡੀਓ ਦਫ਼ਤਰ ਵਿਖੇ ਟ੍ਰੇਨਿੰਗ ਦਾ ਦੂਸਰਾ ਕੈਂਪ ਸਟਾਰਟ ਕੀਤਾ ਹੈ। ਦੂਸਰੇ ਕੈਂਪ ਦਾ ਅੱਜ ਪਹਿਲਾ ਦਿਨ ਹੈ। ਅੱਜ ਵੀ ਅਸੀਂ ਦਸ ਪੰਚਾਇਤਾਂ ਨੂੰ ਸੱਦਿਆ ਹੋਇਆ ਇੱਥੇ। ਉਹਨਾਂ ਨੂੰ ਵੱਖ-ਵੱਖ ਵਿਸ਼ਿਆਂ 'ਤੇ ਅਸੀਂ ਇਨਫੋਰਮੇਸ਼ਨ ਦੇ ਰਹੇ ਹਾਂ, ਜਿਵੇਂ ਕਿ ਗ੍ਰਾਮ ਸਭਾ ਬਣਦੀ ਕਿੱਦਾਂ, ਉਹਦੀ ਬਣਤਰ, ਅਸੀਂ ਮੈਂਬਰਸ, ਪੰਚਾਇਤ ਮੈਂਬਰਸ ਨੂੰ ਅਸੀਂ ਉਹਨਾਂ ਦੇ ਹੱਕਾਂ ਬਾਰੇ, ਜੋ ਉਹ ਕੰਮ ਕਰ ਸਕਦੇ ਨੇ, ਅਸੀਂ ਉਹਨਾਂ ਬਾਰੇ ਦੱਸ ਰਹੇ ਹਾਂ। ਗ੍ਰਾਮ ਪੰਚਾਇਤ ਨੂੰ ਆਮਦਨ ਕਿੱਥੋਂ ਹੁੰਦੀ ਹੈ ਅਤੇ ਉਹਨਾਂ ਨੂੰ ਖਰਚ ਕਿੱਦਾਂ ਕਰਨਾ, ਉਹ ਸਾਰੀ ਜਾਣਕਾਰੀ ਸਾਡੇ ਵੱਲੋਂ ਇੱਥੇ ਦਿੱਤੀ ਜਾ ਰਹੀ ਹੈ। ਉਸ ਤੋਂ ਇਲਾਵਾ ਅਸੀਂ ਜਿਹੜੀਆਂ ਪੰਚਾਇਤ ਮਹਿਕਮੇ ਦੀਆਂ ਵੱਖ-ਵੱਖ ਸਕੀਮਾਂ ਚੱਲਦੀਆਂ ਨੇ, ਉਹਨਾਂ ਬਾਰੇ ਵੀ ਦੱਸ ਰਹੇ ਹਾਂ।
ਅ, ਮੈਡਮ, ਜਿਹੜੀਆਂ ਸਕੀਮਾਂ ਨੇ ਅ, ਹੋਰ ਜਿਹੜੀਆਂ ਰਹਿੰਦੇ ਨੇ ਅ, ਪਿੰਡਾਂ ਵਾਲੇ ਲੋਕਾਂ ਨੂੰ ਪਹੁੰਚਦੀਆਂ ਨੇ ਅ, ਬਲਾਕ ਦੀਆਂ ਸਕੀਮਾਂ, ਉਹਨਾਂ ਲਈ ਵੀ ਕੋਈ ਉਪਰਾਲੇ ਕੀਤੇ ਜਾ ਰਹੇ ਨੇ?
ਹਾਂਜੀ, ਬਿਲਕੁਲ। ਅਸੀਂ ਇਹ ਪਾਰਦਰਸ਼ੀ ਸਾਰਾ ਕੁਛ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪਲੱਸ ਅਸੀਂ ਇੱਕ ਬੁੱਕ ਛਪਵਾਈ ਹੋਈ ਹੈ, ਜਿਹੜਾ ਸਟੱਡੀ ਮਟੀਰੀਅਲ ਸਾਨੂੰ ਐਸ I R D ਵੱਲੋਂ ਮੁਹੱਈਆ ਕਰਵਾਇਆ ਗਿਆ, ਇਹ ਅਸੀਂ ਟ੍ਰੇਨਿੰਗ ਦੇ ਵਿੱਚ ਦੇ ਰਹੇ ਹਾਂ। ਬਿਲਕੁਲ ਇਹਦੇ ਵਿੱਚ ਇੱਕ ਲੇਮੈਨ ਵੀ ਸਮਝ ਸਕਦਾ, ਪੰਜਾਬੀ ਅਤੇ ਸੌਖੀ ਭਾਸ਼ਾ ਦੇ ਵਿੱਚ ਇਹ ਬੁੱਕ ਲਿਖੀ ਗਈ ਹੈ, ਤਾਂ ਕਿ ਸਾਰੇ ਪੜ੍ਹ ਕੇ ਜਾਗਰੂਕ ਹੋ ਜਾਣ ਅਤੇ ਉਹਨਾਂ ਨੂੰ ਪਤਾ ਲੱਗੇ ਉਹਨਾਂ ਨੇ ਕੰਮ ਕੀ ਕਰਵਾਉਣੇ ਬਲੋਕ 'ਚ।
ਤੇ ਕੀ ਕਹਿਣਾ ਚਾਹੁੰਦੇ ਹੋ ਕਿ ਨਵੇਂ ਜਿਹੜੇ ਚੁਣੇ ਹੋਏ ਨ- ਪੰਚਾਂ ਸਰਪੰਚਾਂ ਨੂੰ ਕੁਛ ਕਹਿਣਾ ਚਾਹੁੰਦੇ ਹੋ?
ਨਵੇਂ ਪੰਚਾਂ ਸਰਪੰਚਾਂ ਨੂੰ, ਨਵੀਆਂ ਗ੍ਰਾਮ ਪੰਚਾਇਤਾਂ ਨੂੰ ਮੇਰਾ ਇਹੀ ਇੱਕ ਮੈਸੇਜ ਹੈ ਕਿ ਆਪਦੀ ਜੋ ਵੀ ਤੁਹਾਡੇ ਅਧਿਕਾਰ ਨੇ, ਉਹਨਾਂ ਬਾਰੇ ਤੁਸੀਂ ਵੱਧ ਤੋਂ ਵੱਧ ਜਾਣਕਾਰੀ ਇਕੱਠੀ ਕਰੋ ਅਤੇ ਆਪਣਾ ਪੂਰੇ ਇਮਾਨਦਾਰੀ ਨਾਲ ਪਿੰਡਾਂ ਦੇ ਵਿੱਚ ਵਿਕਾਸ ਦੇ ਕੰਮ ਕਰਵਾਓ।
ਇੱਕ ਵਾਤਾਵਰਨ ਨੂੰ ਲੈ ਕੇ ਵੀ ਕੁਛ ਇਹਦੇ 'ਚ ਹੁੰਦਾ ਜੀ?
ਹਾਂਜੀ, ਅਸੀਂ ਅਸੀਂ ਪੰਚਾਇਤਾਂ ਨੂੰ ਦਰਖਾਸਤ ਵੀ ਕਰ ਰਹੇ ਹਾਂ ਕਿ ਨਰਸਰੀ ਬਣਾਉਣ ਲਈ ਆਪਣੀ ਆਪਣੀ ਪੰਚਾਇਤ 'ਚੋਂ, ਜਿਵੇਂ ਆਪਾਂ ਇੱਕ ਇਨਕਮ 'ਚੋਂ ਦਸਵੰਧ ਕੱਢਦੇ ਹਾਂ, ਉਵੇਂ ਆਪਣੀ ਪੰਚਾਇਤ 'ਚੋਂ, ਪੰਚਾਇਤੀ ਜ਼ਮੀਨ 'ਚੋਂ ਤੁਸੀਂ ਕੱਢੋ, ਨਰਸਰੀ ਲਈ ਜਗ੍ਹਾ ਦਿਓ, ਜਿੱਥੇ ਅਸੀਂ ਲੱਖ ਦੋ ਲੱਖ ਬੂਟਾ ਤਿਆਰ ਕਰਕੇ ਅਸੀਂ ਵੱਖ ਵੱਖ ਥਾਵਾਂ 'ਤੇ ਲਾ ਸਕੀਏ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਪਰਮਜੀਤ ਜੀ ਵਜ਼ੀਰਾਬਾਦ ਤੋਂ। ਅਸੀਂ ਅੱਜ ਬੀਡੀਓ ਦਫ਼ਤਰ ਸਰਹੰਦ ਆਏ ਵੇ ਸੀ। ਇੱਥੇ ਬਹੁਤ ਵਧੀਆ ਉਪਰਾਲਾ ਜਿਹੜਾ ਸਰਕਾਰ ਵੱਲੋਂ ਕੈਂਪ ਲਗਾਇਆ ਗਿਆ, ਜਾਗਰੂਕ ਕੈਂਪ ਹੈ, ਜੋ ਨਵੀਆਂ ਬਣੀਆਂ ਪੰਚਾਇਤਾਂ ਨੂੰ ਸਿਖਲਾਈ ਲਈ ਟ੍ਰੇਨਿੰਗ ਦਿੱਤੀ ਜਾਂਦੀ ਹੈ ਵੀ ਕਿੱਦਾਂ ਪਿੰਡ ਦੇ ਵਿਕਾਸ ਕਰੇ ਜਾਣ ਜਾਂ ਕਿੱਦਾਂ ਮਤੇ ਪਾਏ ਜਾਣਗੇ। ਨਵੇਂ ਬਣੇ ਸਰਪੰਚਾਂ ਪੰਚਾਂ ਨੂੰ ਸਿਖਲਾਈ, ਬਹੁਤ ਵਧੀਆ ਉਪਰਾਲਾ ਸਰਕਾਰ ਦਾ, ਇਹ ਸਾਡੇ ਮੈਡਮ ਬੀਡੀਓ ਮੈਡਮ ਦਾ ਬਹੁਤ ਵਧੀਆ ਉਪਰਾਲਾ ਜੀ। ਅਸੀਂ ਇਸ ਦੀ ਸ਼ਲਾਘਾ ਕਰਦੇ ਹਾਂ ਜੀ।